ਤੁਹਾਡੇ ਪਿੰਡ ਪਿਛਲੇ ਦਿਨੀ ਇੱਕ ਮੁੰਡੇ ਦੀ ਚਿੱਟੇ ਨਾਲ ਮੌਤ ਹੁੰਦੀ ਹੈ ਜੀ।
ਹਾਂਜੀ।
ਚਿੱਟੇ ਨਾਲ ਹੀ ਹੋਈ ਆ?
ਦੇਖੋ ਜੀ, ਕਹਿ ਰਹੇ ਹੈਗੇ ਲੋਕ, ਹਜੇ ਆਪਾਂ ਨੂੰ ਕਲੀਅਰ ਤਾਂ ਹੈ ਨਹੀਂ ਵੀ ਚਿੱਟੇ ਨਾਲ ਹੋਈ ਆ, ਕਾਹਦੇ ਨਾਲ ਹੋਈ ਹੈਗੀ।
ਸਾਡੇ ਐਮਐਲਏ ਹਲਕੇ ਦੇ ਲਾਭ ਸਿੰਘ ਉਗੋਕੇ ਆਏ ਆ, ਮੈਂ ਉੱਥੇ ਕੈਂਪ ਦੇ ਵਿੱਚ ਸਵਾਲ ਕੀਤਾ ਤੇ ਸਵਾਲ ਤੋਂ ਬਾਅਦ ਕਹਿੰਦਾ ਪੰਦਰਾਂ ਦਿਨਾਂ ਬਾਅਦ ਉਹ ਮੇਰੀ ਲੱਤ ਤੋੜ ਦਿੱਤੀ ਗਈ, ਕਹਿੰਦਾ ਚਿੱਟੇ ਵਾਲਿਆਂ ਦੇ ਵੱਲੋਂ।
ਇਹ ਚਿੱਟੇ ਵਾਲਿਆਂ ਦਾ ਕੋਈ ਇਹਦੇ 'ਚ ਹੋ ਨਹੀਂਗਾ ਰੋਲ ਨਹੀਂ, ਨਾ ਹੀ ਚਿੱਟੇ ਵਾਲਿਆਂ ਨੇ ਲੱਤ ਤੋੜੀ ਇਹਦੀ।
ਜਿਹੜੇ ਕਹਿ ਰਹੇ ਸੀ ਕਿ ਨਹੀਂ ਜੀ, ਪਿੰਡ 'ਚ ਨਸ਼ਾ ਵਿਕ ਬਹੁਤ ਰਿਹਾ, ਪਿੰਡ 'ਚ ਨਸ਼ਾ ਵੇਚਣ ਵਾਲੇ ਹੈਗੇ ਆ, ਪਿੰਡ 'ਚ ਜਿਹੜੇ ਨਸ਼ਾ ਵੇਚਦੇ ਆ ਉਹ ਧਮਕੀਆਂ ਵੀ ਦਿੰਦੇ ਆ।
ਧਮਕੀਆਂ ਵਾਲੀ ਗੱਲ ਤਾਂ ਨਹੀਂ ਹੈਗੀ ਗੀ। ਦੇਖੋ, ਉਹ ਤਾਂ ਬਾਅਦ ਦੇ ਵਿੱਚ ਆਪਾਂ ਕਿਸੇ ਤੇ ਵੀ ਬਲੇਮ ਲਾ ਦਈਏ, ਨਾ ਹੀ ਕੋਈ ਐਡਾ ਵੱਡਾ ਸਾਡੇ ਕੋਈ ਸੌਦਾਗਰ ਆ ਨਸ਼ੇ ਦਾ ਵੀ ਜਿਹੜਾ ਕਿ ਚਿੱਟਾ ਸਾਡੇ ਸਰੇਆਮ ਹੀ ਵਿਕੀ ਜਾਂਦਾ ਗਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ malukatv ਤੇ। ਪਹਿਲਾ ਪੱਖ ਤੁਸੀਂ ਵੇਖ ਲਿਆ ਜਿਹੜਾ ਤਾਜੋਕੇ ਪਿੰਡ ਚਿੱਟੇ ਦੇ ਨਾਲ ਮੁੰਡੇ ਦੀ ਇੱਕ ਦੀ ਮੌਤ ਹੁੰਦੀ ਆ। ਸਰਪੰਚ ਸਾਹਿਬ ਤੇ ਵੀ ਬਹੁਤ ਵੱਡੇ ਬਲੇਮ ਜਿਹੜੇ ਉਹਦੇ ਵਿੱਚ ਲੱਗੇ ਸੀਗੇ ਕਿ ਚਿੱਟੇ ਵਾਲਿਆਂ ਦਾ ਸਾਥ ਦਿੱਤਾ ਪਿੰਡ ਦੇ ਸਰਪੰਚ ਨੇ, ਇੱਕ ਮੁੰਡੇ ਦੀਆਂ ਲੱਤਾਂ ਤੋੜ ਦਿੱਤੀਆਂ, ਉਹਦੇ ਵਿੱਚ ਵੀ ਸਰਪੰਚ ਨੇ ਉਹ ਧਿਰ ਦਾ ਪੱਖ ਪੂਰਿਆ ਜਿਹਨੇ ਲੱਤਾਂ ਤੋੜੀਆਂ ਸੀ, ਤੇ ਉਸ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਹੋਈ। ਆਪਣੇ ਨਾਲ ਪਿੰਡ ਤਾਜੋਕੇ ਦੇ ਸਰਪੰਚ ਕਰਨਦੀਪ ਸਿੰਘ ਕਾਕਾ ਜੀ ਆਪਣੇ ਨਾਲ ਹਾਜ਼ਰ ਆ, ਉਹਨਾਂ ਨਾਲ ਦੂਜੀ ਜਿਹੜਾ ਪੱਖ ਆ ਉਹ ਤੁਹਾਡੇ ਸਾਹਮਣੇ ਲੈ ਕੇ ਆਉਣਾ ਬਹੁਤ ਜ਼ਰੂਰੀ ਸੀਗਾ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਠੀਕ ਠਾਕ ਜੀ। ਮੇਰਾ ਨਾਮ ਕਰਨਦੀਪ ਸਿੰਘ ਆ ਪਿੰਡ ਤਾਜੋਕੇ ਦਾ ਸਰਪੰਚ ਆ ਜੀ ਮੈਂ।
ਜੀ। ਜੀ।
ਸਹਿਣਾ ਬਲਾਕ ਯੂਨੀਅਨ ਸਰਪੰਚ ਆ ਮੈਂ, ਆਪਣਾ ਮੀਤ ਪ੍ਰਧਾਨ ਆ ਜੀ।
ਜੀ, ਤੁਹਾਡੇ ਪਿੰਡ ਪਿਛਲੇ ਦਿਨੀ ਇੱਕ ਮੁੰਡੇ ਦੀ ਚਿੱਟੇ ਨਾਲ ਮੌਤ ਹੁੰਦੀ ਹੈ ਜੀ।
ਹਾਂਜੀ।
ਚਿੱਟੇ ਨਾਲ ਹੀ ਹੋਈ ਆ?
ਦੇਖੋ ਜੀ, ਕਹਿ ਰਹੇ ਹੈਗੇ ਲੋਕ, ਹਜੇ ਆਪਾਂ ਨੂੰ ਕਲੀਅਰ ਤਾਂ ਹੈ ਨਹੀਂ ਵੀ ਚਿੱਟੇ ਨਾਲ ਹੋਈ ਆ, ਕਾਹਦੇ ਨਾਲ ਹੋਈ ਹੈਗੀ।
ਜੀ।
ਤੇ ਕਹਿ ਰਹੇ ਆ ਵੀ ਚਿੱਟੇ ਨਾਲ ਮੌਤ ਹੋਈ ਹੈਗੀ।
ਇਹਦੇ ਉਹ ਕਹਿੰਦੇ ਵੀ ਬਾਂਹ ਦੇ ਵਿੱਚੋਂ ਸਿਰਿੰਜ ਵੀ ਲੱਭੀ ਆ, ਸਿਰਿੰਜ ਲੱਗਿਆ ਹੋਇਆ ਸੀ ਟੀਕਾ, ਇਹ ਗੱਲ ਹੈ ਕਲੀਅਰ ਜਾਂ ਨਹੀਂ?
ਜੇ ਕਹਿ ਰਹੇ ਤਾਂ ਹੋਊਗੀ ਜੀ।
ਫਿਰ ਜੇ ਅ, ਚਿੱਟੇ ਨਾਲ ਮੌਤ ਹੋਈ ਆ, ਟੀਕਾ ਲੱਗਿਆ ਸੀ, ਫਿਰ ਪਿੰਡ 'ਚ ਕੈਂਪ ਲੱਗਿਆ ਸੀਗਾ ਨਸ਼ਾ ਮੁਕਤੀ ਦਾ?
ਲੱਗਿਆ ਜੀ।
ਜੀ।
ਕੈਂਪ ਲੱਗਿਆ ਜੀ, ਉੱਥੇ ਸਾਰਾ ਪ੍ਰਸ਼ਾਸਨ ਆਇਆਗਾ, ਐਮਐਲਏ ਸਾਹਿਬ ਆਏ ਹੈਗੇ, ਡਿਪਟੀ ਸਾਹਿਬ ਪਹੁੰਚੇ ਆ, ਐਸਐਚਓ ਸਾਹਿਬ ਪਹੁੰਚੇ ਹੈਗੇ। ਸਾਰੇ ਪਿੰਡ ਨੂੰ ਹੀ ਬੇਨਤੀ ਕਰੀ ਸੀ ਵੀ ਜੇ ਕਿਸੇ ਦਾ ਬੱਚਾ ਨਸ਼ਾ ਕਰਦਾਗਾ ਜਾਂ ਕੋਈ ਨਸ਼ਾ ਵੇਚਦਾਗਾ, ਬੇਝਿਜਕ ਦੱਸੋ, ਤੁਹਾਡਾ ਨਾਮ ਗੁਪਤ ਰੱਖਿਆ ਜਾਊਗਾ ਵੀ, ਪਰ ਕਿਸੇ ਨੂੰ ਸੰਗਣ ਦੀ ਲੋੜ ਨਹੀਂ। ਪਰ ਉੱਥੇ ਹੈਰਾਨੀ ਦੀ ਗੱਲ ਇਹ ਆ ਵੀ ਕਿਸੇ ਨੇ, ਇੱਕ ਬੰਦੇ ਨੇ ਮੂੰਹ ਵੀ ਨਹੀਂ ਖੋਲ੍ਹਿਆ ਵੀ ਸਾਡਾ ਬੱਚਾ ਨਸ਼ਾ ਕਰਦਾ ਜੀ।
ਇੱਕ ਮੁੰਡਾ ਜਿਹੜਾ ਪਹਿਲੇ ਪੱਖ ਦੇ ਵਿੱਚ ਤੁਹਾਡੇ ਪਿੰਡ ਦਾ ਮੁੰਡਾ, ਸ਼ਾਇਦ ਕਾਲੂ ਆ ਉਹਦਾ ਨਾਮ, ਜਿਹਦੀ ਉਹ ਲੱਤ ਤੋੜੀ ਆ, ਉਹ ਕਹਿੰਦਾ ਵੀ ਜਦੋਂ ਸਾਡੇ ਐਮਐਲਏ ਹਲਕੇ ਦੇ ਲਾਭ ਸਿੰਘ ਉਗੋਕੇ ਆਏ ਆ, ਮੈਂ ਉੱਥੇ ਕੈਂਪ ਦੇ ਵਿੱਚ ਸਵਾਲ ਕੀਤਾ ਤੇ ਸਵਾਲ ਤੋਂ ਬਾਅਦ ਕਹਿੰਦਾ ਪੰਦਰਾਂ ਦਿਨਾਂ ਬਾਅਦ ਉਹ ਮੇਰੀ ਲੱਤ ਤੋੜ ਦਿੱਤੀ ਗਈ, ਕਹਿੰਦਾ ਚਿੱਟੇ ਵਾਲਿਆਂ ਦੇ ਵੱਲੋਂ। ਇਹੀ ਗੱਲ ਹੋਈ ਆ?
ਪਹਿਲਾ ਨੰਬਰ ਤਾਂ ਇਹ ਆ ਜੀ, ਮੈਨੂੰ ਤਾਂ ਨਹੀਂ ਲੱਗਦਾ ਵੀ ਉਹ ਕੈਂਪ ਦੇ ਵਿੱਚ ਪਹੁੰਚਿਆ ਗਾ। ਸਵਾਲ ਤਾਂ ਕਿਸੇ ਨੇ ਕਰਿਆ ਹੀ ਨਹੀਂ ਜੀ, ਕਿਸੇ ਨੇ ਵੀ ਨਹੀਂ ਕਰਿਆ ਗਾ। ਐਮਐਲਏ ਸਾਹਿਬ ਆਪ ਸਾਰਿਆਂ ਨੇ ਕਿਹਾ ਵੀ ਜੇ ਕਿਸੇ ਦਾ ਸਵਾਲ ਆ ਤੁਸੀਂ ਆ ਕੇ ਭਾਈ ਦੱਸੋ।
ਪਰ ਲੇਕਿਨ ਇਹ ਜਿਹੜਾ ਕਹਿ ਰਿਹਾ ਹੈਗਾ ਵੀ ਚਿੱਟੇ ਵਾਲਿਆਂ ਨੇ ਲੱਤ ਤੋੜੀ ਆ, ਇਹਦਾ ਰੀਜ਼ਨ ਹੋਰ ਆ ਸਰ। ਇਹਦੇ 'ਚ ਬਿਲਕੁਲ ਇਹ ਝੂਠ ਆ ਇਹ ਗੱਲ। ਇਹ ਚਿੱਟੇ ਵਾਲਿਆਂ ਦਾ ਕੋਈ ਇਹਦੇ 'ਚ ਉਹ ਨੀਗਾ ਰੋਲ ਨਹੀਂ, ਨਾ ਹੀ ਚਿੱਟੇ ਵਾਲਿਆਂ ਨੇ ਲੱਤ ਤੋੜੀ ਇਹਦੀ।
ਕੀ ਰੀਜਨ ਕੀ ਹੈ, ਕੀ ਕਾਰਨ ਆ ਫਿਰ, ਕਿਹਨੇ ਤੋੜੀ ਹੈ ਲੱਤ ਜੀ?
ਜਿਹੜੀ ਲੱਤ ਤੋੜੀ ਆ ਉਹ ਪਿੰਡੋਂ ਹੀ ਮੁੰਡੇ ਨੇਗੇ।
ਹੂੰ
ਉਹਦੇ 'ਚ ਕੋਈ ਨਿੱਜੀ ਉਹਨਾਂ ਦਾ ਕੋਈ, ਆਪਾਂ ਕੈਮਰੇ ਤੇ ਗੱਲ ਨਹੀਂ ਬੋਲ ਸਕਦੇ, ਕੋਈ ਇਹੋ ਜਿਹੀਆਂ ਗੱਲਾਂ ਸੀਗੀਆਂ।
ਰੰਜਿਸ਼ ਸੀ?
ਨਹੀਂ, ਰੰਜਿਸ਼ ਨਹੀਂ ਜੀ, ਇਹਨੇ ਕੋਈ ਲਫ਼ਜ਼ ਹੀ ਇਹੋ ਜਿਹੇ ਬੋਲੇ। ਪੰਚਾਇਤ ਹੋਈ ਸੀ ਮੇਰੇ ਕੋਲੇ, ਜਦੋਂ ਮੇਰੇ ਕੋਲੇ ਪੰਚਾਇਤ ਹੋਈ ਹੈਗੀ ਮੈਂ ਬੁਲਾਇਆ ਸੀਗਾ ਇਹਨਾਂ ਨੂੰ ਦੋਨੇ ਧਿਰਾਂ ਨੂੰ। ਇੱਥੇ ਵੀ ਉਹ ਜਿਹੜਾ ਮੁੰਡਾ ਕਾਲੂ ਆ, ਉਹਨੇ ਆਪਾਂ ਬੋਲ ਨਹੀਂ ਸਕਦੇ, ਅਪਸ਼ਬਦ ਉਹਨਾਂ ਨੇ ਬੋਲੇ ਉਧਰ ਉਧਰ ਹੀ।
ਹੂੰ ਜੀ।
ਉਹਨੇ ਗਲਤੀ ਨਹੀਂ ਮੰਨੀ ਗਈ। ਇਹਨੇ ਕਿਹਾ ਸੀ ਵੀ ਤੂੰ ਭਾਈ ਆਹ ਗੱਲ ਕਹਿਣਾਗਾ, ਤੇ ਇਹ ਗਲਤੀ ਮੰਨਣ ਦੇ ਬਜਾਏ ਉਹਨਾਂ ਨੂੰ ਕਹਿੰਦਾ ਜਿਹੜਾ ਕੁਛ ਹੁੰਦਾਗਾ ਕਰ ਲਿਓ।
ਹੂੰ ਇਹ ਗੱਲ ਕਹੀ?
ਇਹ ਗੱਲ ਇਹਨੇ ਮੇਰੇ ਸਾਹਮਣੇ ਕਾਲੂ ਨੇ ਕਹੀ ਹੈ ਜੀ।
ਜਿਨ੍ਹਾਂ ਦੇ ਨਾਲ ਕਾਲੂ ਦੀ ਲੜਾਈ ਸੀ ਜਾਂ ਜਿਨ੍ਹਾਂ ਨੂੰ ਅਪਸ਼ਬਦ ਬੋਲਿਆ, ਤੁਹਾਡੇ ਪਿੰਡ ਦੇ ਉਹ ਮੁੰਡੇ ਸੀ?
ਹਾਂ, ਪਿੰਡ ਦੇ ਮੁੰਡੇ ਹੀ ਆ ਸਰ।
ਇਹਨਾਂ ਦੇ ਸਕੇ ਸੀ ਜਾਂ ਉਦਾਂ ਪਿੰਡ ਚੋਂ ਆ?
ਨਹੀਂ ਨਹੀਂ, ਉਹ ਮਜ਼੍ਹਬੀ ਸਿੱਖਾਂ ਦੇ ਮੁੰਡੇ ਆ ਜੀ, ਇੱਥੋਂ ਪਿੰਡ ਚੋਂ ਹੀ ਹੈਗੇ ਕੁਛ ਕੁਛ ਹੋਰ ਸੀ ਇੱਕ ਦੋ ਮੁੰਡੇ।
ਇੱਕ ਦੂਜੇ ਨੂੰ ਅਪਸ਼ਬਦ ਬੋਲਿਆ, ਉਹਦੇ ਤੋਂ ਇਹ ਗੱਲ ਵਧੀ ਆ, ਜਿੱਥੇ ਕਾਲੂ ਨੇ ਉਹਨਾਂ ਨੂੰ ਕੋਈ ਅਪਸ਼ਬਦ ਬੋਲਿਆ।
ਹਾਂ, ਅਪਸ਼ਬਦ ਬੋਲਿਆ ਸਰ, ਇੱਥੇ ਵੀ ਬੋਲਿਆ, ਮੇਰੇ ਸਾਹਮਣੇ ਵੀ ਬੋਲਿਆ। ਪਹਿਲਾਂ ਉਹ ਘਰੇ ਆ ਕੇ ਇਹਨਾਂ ਦੇ ਲਾਂਭਾ ਦੇ ਕੇ ਗਏ ਸੀ ਵੀ ਭਾਈ ਤੁਹਾਡਾ ਮੁੰਡਾ ਇਸ ਰੋਟ ਬੋਲਦਾ, ਇਹਨੂੰ ਉਠਾ ਲਓ।
ਹੂੰ
ਇਹ ਕਾਲੂ ਤੇ ਕਾਲੂ ਦੀ ਮਾਤਾ ਮੇਰੇ ਕੋਲੇ ਆਏ। ਮੈਂ ਕਿਹਾ ਵੀ ਹੁਣ ਹਨੇਰਾ ਗਾ, ਆਪਾਂ ਸਵੇਰੇ ਬੁਲਾਵਾਂਗੇ।
ਹੂੰ
ਮੈਂ ਦੂਜੇ ਦਿਨ ਇਹਨਾਂ ਨੂੰ ਬੁਲਾਇਆ, ਉਹ ਧਿਰ ਨੂੰ ਵੀ ਬੁਲਾਇਆ।
ਹੂੰ
ਮੈਂ ਕਿਹਾ ਵੀ ਤੁਸੀਂ ਆਹ ਗੱਲ ਦੇ ਤੇ ਬਲੇਮ ਲਾਉਣੇ ਹੋ ਵੀ ਆਹ ਗੱਲ ਇਹਨੇ ਕਹੀ ਹੈਗੀ।
ਹੂੰ
ਉਹ ਕਹਿੰਦੇ ਵੀ ਬਿਲਕੁਲ ਸਰਪੰਚ ਸਾਹਿਬ ਇਹਨਾਂ ਨੇ ਕਹੀ ਆ। ਮੈਂ ਪੁੱਛਿਆ, ਕਾਲੂ ਕਹਿੰਦਾ ਵੀ ਮੈਂ ਨਹੀਂ ਕਹੀ ਗੀ।
ਹੂੰ
ਜਦੋਂ ਉਹ ਬੰਦਾ ਕਹਿੰਦਾ ਵੀ ਮੈਂ ਤੇਰੇ ਸਾਹਮਣੇ ਇੱਥੇ ਲੈ ਕੇ ਆਉਣਾਗਾ ਜਿਹੜੇ ਬੰਦਿਆਂ ਨੂੰ ਤਾਂ ਇਹ ਗੱਲ ਕਹੀ ਹੈਗੀ, ਵੀ ਉਦੋਂ ਬਾਅਦ ਫੇਰ ਦੱਸ ਕੀ ਡੰਡ ਲਾਉਂਗੇ।
ਹੂੰ
ਫੇਰ ਕਾਲੂ ਨੇ ਉਹਦੇ ਗਲਤੀ ਜਾਂ ਮੰਨਣ ਦੇ ਬਜਾਏ ਉਹ ਸਿੱਧਾ ਹੀ ਹੋ ਗਿਆ, ਕਹਿੰਦਾ ਵੀ ਮੈਂ ਕਿਹਾ ਤਾਂ ਕਿਹਾ, ਜਿਹੜਾ ਕੁਛ ਹੁੰਦਾ ਤੂੰ ਕਰ ਲਾ।
ਉਸ ਤੋਂ ਬਾਅਦ ਲੜਾਈ ਹੋਈ ਹੈ?
ਉਦੋਂ ਬਾਅਦ ਦੋ ਚਾਰ ਦਿਨ ਬਾਅਦ ਲੜਾਈ ਹੋਈ ਹੈ ਜੀ।
ਕੁਛ ਕੁ ਵੀਡੀਓ ਵੀ ਮੈਨੂੰ ਸਰਪੰਚ ਸਾਹਿਬ ਨੇ ਦਿਖਾਈਆਂ ਨੇ ਜਿਹੜੀਆਂ ਉਸ ਮੁੰਡੇ ਦੇ ਸੱਟਾਂ ਲੱਗੀਆਂ ਨੇ। ਉਹਨੂੰ ਮੈਂ ਸੋਸ਼ਲ ਮੀਡੀਆ ਤੇ ਤਾਂ ਚਲਾ ਨਹੀਂ ਸਕਦਾ ਕਿਉਂਕਿ ਅਥਾਰਟੀ ਨਹੀਂ ਦਿੰਦੀ ਫੇਸਬੁੱਕ, YouTube। ਪਰ ਜੇ ਫਿਰ ਵੀ ਕਿਸੇ ਨੇ ਪਿੰਡ ਦੇ ਵਿੱਚੋਂ ਪਰਸਨਲੀ ਤੌਰ ਤੇ ਕਈ ਵਾਰੀ ਕਿਸੇ ਨੇ ਪ੍ਰੂਫ ਤੌਰ ਤੇ ਮੰਗਾਉਣੀ ਹੁੰਦੀ ਹੈ ਵੀ ਸ਼ਾਇਦ ਪੱਤਰਕਾਰ ਨੇ ਵੀ ਨਾਲ ਰਲ ਕੇ ਕਹਿਤਾ ਹੋਊਗਾ ਸਰਪੰਚ ਸਾਹਿਬ ਦੇ। ਪਰ ਇਹ ਗੱਲ ਹੋਈ ਸੀ ਜਦੋਂ ਪਹਿਲਾ ਪੱਖ ਆਇਆ, ਸਾਨੂੰ ਵੀ ਇਸ ਗੱਲ ਦਾ ਸੀ ਵੀ ਪਿੰਡ ਦੇ ਸਰਪੰਚ ਨੇ ਕੈਂਪ ਲਵਾ ਦਿੱਤਾ, ਸੌਹਾਂ ਪਵਾ ਦਿੱਤੀਆਂ ਤੇ ਮੁੰਡੇ ਆ ਚਿੱਟੇ ਨਾਲ ਮਰੀ ਜਾਂਦੇ ਆ ਤੇ ਜਿਨ੍ਹਾਂ ਨੇ ਚਿੱਟੇ ਦੇ ਖਿਲਾਫ ਆਵਾਜ਼ ਉਠਾਈ ਉਹਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਜਾ ਰਹੀਆਂ। ਕਿਉਂਕਿ ਕੁਛ ਕੁ ਦਿਨ ਪਹਿਲਾਂ ਇੱਕ ਮਸਲਾ ਜਿਹੜਾ ਆਇਆ ਸੀ, ਪਿਛਲੀ ਵੀਡੀਓ 'ਚ ਵੀ ਮੈਂ ਕਿਹਾ ਸੀ ਕਿ ਭਾਈ ਬਖਤੌਰ ਉਸ ਪਿੰਡ ਦੇ ਵਿੱਚ ਇੱਕ ਜਿਹੜੀਆਂ ਫੌਜੀ ਦੀਆਂ ਲੱਤਾਂ ਜਿਹੜੀਆਂ ਉਹ ਤੋੜ ਦਿੱਤੀਆਂ ਗਈਆਂ ਸੀਗੀਆਂ। ਇਸ ਮੁੰਡੇ ਦਾ ਸਰਪੰਚ ਸਾਹਿਬ ਤੁਸੀਂ ਕੇਸ 'ਚ ਗਏ ਹੋਵੋਗੇ, ਉਹਦੀ ਡੈੱਡ ਬੋਡੀ ਵੀ ਲਿਆਂਦੀ ਹੋਊ, ਪ੍ਰਸ਼ਾਸਨ ਨੂੰ ਵੀ ਮਿਲੇ ਹੋਵੋਗੇ, ਇਹ ਗੱਲ ਨਹੀਂ ਕਲੀਅਰ ਹੋ ਸਕੀ ਵੀ ਮੁੰਡੇ ਦਾ ਕਤਲ ਹੀ ਹੋਇਆ ਜਾਂ ਚਿੱਟੇ ਨਾਲ ਮੌਤ ਹੋਈ ਆ?
ਨਹੀਂ ਸਰ, ਇਹ ਕਲੀਅਰ ਨਹੀਂ ਆਪਾਂ ਕਹਿ ਸਕਦੇ ਵੀ ਚਿੱਟੇ ਨਾਲ ਮੌਤ ਹੋਈ ਹੈਗੀ।
ਜੀ।
ਇਹ ਸ਼ੱਕੀ ਹਾਲਾਤਾਂ ਦੇ ਵਿੱਚ ਹਜੇ ਵੀ ਘੇਰੇ ਦੇ ਵਿੱਚ ਆ, ਕਿਉਂਕਿ ਉੱਥੇ ਨਾ ਹੀ ਤਾਂ ਕੋਈ ਕੈਮਰਾ ਜਿੱਥੇ ਮੁੰਡੇ ਦੀ ਮੌਤ ਹੋਈ ਹੈਗੀ।
ਹੂੰ।
ਉਹਦੇ ਕਾਰਨ ਵੀ ਹਜੇ ਆਪਾਂ ਕਲੀਅਰ ਇਹ ਗੱਲ ਨਹੀਂ ਕਹਿ ਸਕਦੇ ਵੀ ਚਿੱਟੇ ਨਹੀਂ ਮਰਿਆ ਗਾ।
ਅੱਛਾ, ਜਿਵੇਂ ਪਰਿਵਾਰ ਨੇ ਮੰਨਿਆ ਜਾਂ ਤੁਹਾਡੇ ਪਿੰਡ ਦੇ ਰੇਸ਼ਮ ਸਿੰਘ, ਕੈਪਟਨ ਰੇਸ਼ਮ ਸਿੰਘ ਆ ਫੌਜੀ ਹੈ ਨਾ, ਉਹਨਾਂ ਨੇ ਇਹ ਗੱਲ ਕਰੀ, ਉਹ ਕਹਿੰਦੇ ਵੀ ਮੇਰਾ ਭਤੀਜਾ, ਅਸੀਂ ਇਹ ਗੱਲ ਮੰਨਦੇ ਆ, ਕਿਸੇ ਨੂੰ ਦੋਸ਼ੀ ਨਹੀਂ ਠਹਿਰਾਉਂਦੇ, ਸਾਡੇ ਮੁੰਡੇ ਦੀ ਚਿੱਟੇ ਦੇ ਨਾਲ ਮੌਤ ਹੋਈ ਆ। ਕਿ ਮੁੰਡਾ ਉਹਨਾਂ ਦਾ ਪਰਿਵਾਰ ਕੋਈ ਚਿੱਟਾ ਵੇਚਦਾ ਜਾਂ ਲਾਉਂਦਾ ਕੁਛ ਸੀ ਪਤਾ ਤੁਹਾਨੂੰ?
ਨਹੀਂ, ਆਪਾਂ ਨੂੰ ਇਹਦੇ ਬਾਰੇ ਨਹੀਂ ਪਤਾ ਜੀ। ਪਿੰਡ ਦੇ ਵਿੱਚੋਂ ਆਵਾਜ਼ਾਂ ਹੁਣ ਆ ਰਹੀਆਂ ਨੇਗੀਆਂ ਵੀ ਚਿੱਟਾ ਵੇਚਦਾ ਸੀਗਾ ਮੁੰਡਾ, ਚਿੱਟਾ ਖਾਂਦਾ ਸੀਗਾ, ਹੁਣ ਆਵਾਜ਼ ਆ ਰਹੀ ਆ।
ਹੂੰ
ਪਹਿਲਾਂ ਲੇਕਿਨ ਕਿਸੇ ਨੇ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਰਿਹਾ ਸਰ ਵੀ ਜਦੋਂ ਆਪਾਂ ਕੈਂਪ ਲਾਇਆ ਗਾ ਉਦੋਂ ਨਾ ਕੋਈ ਉੱਥੇ ਮਾਂ ਗਈ ਆ ਬੱਚੇ ਦੀ ਵੀ ਸਾਡਾ ਬੱਚਾ ਵਿਗੜਿਆ ਪਿਆ, ਵੀ ਆਹ ਨਸ਼ਾ ਕਰਦਾ ਗਾ, ਵੀ ਜਾਂ ਇਹਨੂੰ ਕੋਈ ਸੈਂਟਰ 'ਚ ਭਰਤੀ ਕਰਾ ਦਿਓ।
ਹੂੰ
ਬਿਲਕੁਲ ਸਭ ਚੁੱਪ ਨੇਗੇ, ਕਿਸੇ ਨੇ ਕੋਈ ਸਵਾਲ ਨਹੀਂ ਕਰਿਆ।
ਕਿਸੇ ਨੇ ਕੋਈ ਸਵਾਲ ਨਹੀਂ ਕੀਤਾ।
ਜਦੋਂ ਕੋਈ ਇਹੋ ਜਿਹਾ ਹਾਦਸਾ ਹੋ ਜਾਂਦਾ, ਮੁੜ ਕੇ ਆਪਾਂ ਸਰਕਾਰ ਨੂੰ ਦੋਸ਼ੀ ਠਹਿਰਾਉਂਦੇ ਆ, ਪਰ ਸਰਕਾਰ ਕਿਤੇ ਨਾ ਕਿਤੇ ਮੈਂ ਸਮਝਦਾ ਫਿਰ ਵੀ ਲੱਗੀ ਹੋਈ ਹੈਗੀ, ਕੁਛ ਤਾਂ ਕਰ ਰਹੀ ਹੈਗੀ, ਨਸ਼ੇ ਖਿਲਾਫ ਬਹੁਤ ਐਕਸ਼ਨ ਕਰ ਰਹੀ ਹੈਗੀ।
ਹੂੰ
ਪਰ ਜੇ ਆਪਾਂ ਦੱਸਾਂਗੇ ਨਹੀਂ ਖੁੱਲ੍ਹ ਕੇ, ਜਿਹਦਾ ਮੰਨ ਕੇ ਚੱਲੋ ਵੀ ਜਿਹਦਾ ਬੇਟਾ ਖੁਦ ਦਾ ਨਸ਼ਾ ਕਰਦਾ, ਉਹ ਸਾਹਮਣੇ ਨਹੀਂ ਆ ਕੇ ਬੋਲ ਰਿਹਾ ਵੀ ਮੇਰਾ ਨਸ਼ਾ ਮੁੰਡਾ ਕਰਦਾ, ਵੀ ਭਾਈ ਇਹਨੂੰ ਜਾਂ ਤਾਂ ਭਰਤੀ ਕਰਾਓ ਜਾਂ ਕੁਛ ਵੀ ਕਰੋ। ਹੁਣ ਦੂਜਾ ਤੂੰ ਮੈਂ ਅਗਲਾ ਹਰੇਕ ਨਹੀਂ ਬੋਲਦਾ ਜੀ।
ਬਿਲਕੁਲ, ਜਦੋਂ ਕੈਂਪ ਲੱਗਦੇ ਆ ਪਿੰਡਾਂ ਦੇ ਵਿੱਚ, ਇਹ ਗੱਲ ਮੈਂ ਬੇਨਤੀ ਕਰਦੇ ਆ ਵੀ ਉਦੋਂ ਭਾਈ ਸਵਾਲ ਕਰਿਆ ਕਰੋ। ਸਰਪੰਚ ਸਾਹਿਬ ਨੇ ਸਿੱਧਾ ਕਿਹਾ ਵੀ ਉਸ ਦਿਨ ਨਾ ਤਾਂ ਕਿਸੇ ਨੇ ਸਵਾਲ ਚਿੱਟਾ ਜਿਹੜੇ ਚਿੱਟੇ ਦੇ ਖਿਲਾਫ ਸੀ ਉਹਨਾਂ ਨੇ ਕੀਤਾ, ਜਾਂ ਜਿਹਦੇ ਧੀਆਂ ਪੁੱਤ ਖਾਂਦੇ ਸੀ ਨਾ ਉਹਨਾਂ ਨੇ ਕੀਤਾ। ਇੱਕ ਗੱਲ ਹੋਰ ਆ ਸਰਪੰਚ ਸਾਹਿਬ, ਜਦੋਂ ਕੈਂਪ ਲੱਗਿਆ ਸੀ ਪਿੰਡ ਦੇ ਵਿੱਚ, ਸਾਰੇ ਲੋਕਾਂ ਨੂੰ ਆਉਣ ਦੇ ਲਈ ਉੱਥੇ ਦਿੱਤਾ ਗਿਆ ਸੀ ਸੱਦਾ, ਜਾਂ ਕਈ ਵਾਰੀ ਇਹ ਹੁੰਦਾ ਵੀ ਜਿਹੜੇ ਪੋਲੀਟੀਕਲ ਲੋਕ ਹੁੰਦੇ ਆ ਗਿਣਵੇਂ ਮਿਣਵੇਂ ਪਿੰਡ ਦੇ ਵਿੱਚੋਂ ਜਿਹੜੇ ਤੁਹਾਡੀ ਪਾਰਟੀ ਨਾਲ ਸੰਬੰਧਿਤ ਹੁੰਦੇ ਆ, ਇਕੱਲੇ ਉਹੀ ਪ੍ਰੋਗਰਾਮ ਦੇ ਵਿੱਚ ਬਹਾ ਕੇ ਪ੍ਰੋਗਰਾਮ ਕਰ ਦਿੱਤਾ ਜਾਂਦਾ?
ਗੁਰਦੁਆਰਾ ਸਾਹਿਬ ਅਲੌਸਮੈਂਟ ਹੋਈ ਆ ਸਰ ਸਾਰਾ ਪਤਾ ਸੀਗਾ।
ਜੀ,
ਪਹਿਲਾਂ ਸ਼ਾਮ ਨੂੰ ਹੋਈ ਆ ਅਲੌਸਮੈਂਟ, ਫਿਰ ਸਵੇਰੇ ਅਲੌਸਮੈਂਟ ਹੋਈ ਹੈਗੀ।
ਹੂੰ
ਕਰੀਬ ਚਾਰ ਕੁ ਵਜੇ ਐਮਐਲਏ ਸਾਹਿਬ ਪਹੁੰਚੇ ਸੀਗੇ ਤੇ ਉਦੋਂ ਵੀ ਅਲੌਸਮੈਂਟ ਹੋਈ ਹੈਗੀ।
ਹੂੰ ਹੂੰ
ਪਰ ਲੋਕ ਬਹੁਤ ਗਏ ਨੇਗੇ, ਪਰ ਗੱਲ ਇਹੀ ਬਾਰ-ਬਾਰ ਆਉਂਦੀ ਹੈ ਵੀ ਕਿਸੇ ਨੇ ਸਵਾਲ ਹੀ ਨਹੀਂ ਕਰਿਆ ਉੱਥੇ।
ਕਿਹਾ ਨਹੀਂ।
ਐਮਐਲਏ ਸਾਹਿਬ ਕਹਿ ਰਹੇ ਆ, ਡਿਪਟੀ ਸਾਹਿਬ ਕਹਿ ਰਹੇ ਆ, ਐਸਐਚਓ ਸਾਹਿਬ ਕਹਿ ਰਹੇ ਆ ਵੀ ਭਾਈ ਸਾਨੂੰ ਦੱਸੋ, ਸਾਨੂੰ ਦੱਸੋ ਜੇ ਕੋਈ ਤੁਹਾਡਾ ਬੱਚਾ ਨਸ਼ਾ ਕਰਦਾ ਜਾਂ ਕਿੱਥੋਂ ਲਿਆਉਂਦਾ। ਪਰ ਉੱਥੇ ਮੈਂ ਕਹਿੰਦਾ ਵੀ ਕਿਸੇ ਨੇ ਇੱਕ ਨੇ, ਜਿਹੜੇ ਬੰਦੇ ਹੁਣ ਕਹਿ ਰਹੇ ਆ ਸਵਾਲ ਕਰਿਆ, ਕਿਸੇ ਬੰਦੇ ਨੇ ਜ਼ਬਾਨ ਸਾਂਝੀ ਨਹੀਂ ਕਰੀ ਕਿਸੇ ਨਾਲ। ਬਸ ਐਂ ਬਹਿ ਕੇ ਦੇਖ ਕੇ ਜ਼ਰੂਰ ਤੁਰਿਆ ਜੀ।
ਪਿੰਡ 'ਚ ਅੰਦਾਜ਼ਾ ਕਿੰਨੇ ਕੁ ਹੈਗੇ ਆ ਘਰ ਜਿਹੜੇ ਚਿੱਟਾ ਵੇਚਦੇ ਹੈਗੇ ਆ?
ਪਿੰਡ ਦੇ ਵਿੱਚੋਂ ਤਾਂ ਬਾਅਦ 'ਚ ਹੀ ਪਤਾ ਲੱਗਦਾ ਜੀ, ਜੇ ਹੁਣ ਪਤਾ ਹੋਵੇ ਤਾਂ ਫਿਰ ਆਪਾਂ ਉਹਨਾਂ ਦਾ ਨਾਂ ਹੀ ਲੈ ਦਈਏ ਵੀ ਆਹ ਗਾ, ਫਿਰ ਤਾਂ ਲੋੜ ਹੀ ਨਹੀਂ ਆਪਾਂ ਨੂੰ।
ਜੀ। ਪਰਿਵਾਰ ਤਾਂ ਮੈਂ ਦੇਖਿਆ ਉਹਦੇ ਬੇਬੇ ਬਾਪੂ ਤਾਂ ਸ਼ਰੀਫ ਜੇ ਲੱਗਦੇ ਆ।
ਉਹ ਤਾਂ ਜਮਾ ਸਾਧ ਬੰਦੇ ਜੀ, ਉਹ 'ਚ ਕੋਈ ਸ਼ੱਕ ਨਹੀਂ। ਉਹ ਤਾਂ ਵਿਚਾਰੀ ਮਿਹਨਤ ਮਜ਼ਦੂਰੀ ਕਰਕੇ, ਦਿਹਾੜੀਆਂ ਕਰ ਕਰਕੇ ਉਹਨੇ ਇੱਥੋਂ ਤੱਕ ਇਹਨੂੰ ਪਾਲਿਆ ਸੀਗਾ, ਬਹੁਤ ਕਰਦੀ ਸੀ ਉਹਦਾ।
ਹੂੰ ਹੂੰ
ਮਾਂ ਕੋਈ ਵੀ ਨਹੀਂ ਚਾਹੁੰਦੀ ਵੀ ਸਾਡਾ ਧੀ ਪੁੱਤ ਨਸ਼ਾ ਕਰੇ ਜਾਂ ਕੋਈ ਇਹੋ ਜਿਹੇ ਉੱਚ ਹਾਲਾਤਾਂ 'ਚ ਜਾਵੇ, ਹੈ ਨਾ।
ਹੂੰ
ਪਰ ਕਿਤੇ ਨਾ ਕਿਤੇ ਇਹੀ ਜ਼ਰੂਰ ਹੈ ਵੀ ਜੇ ਉਹ ਕਿਸੇ ਕੋਲੇ ਆਪਾਂ ਗੱਲ ਸ਼ੇਅਰ ਕਰਾਂਗੇ, ਦੁੱਖ ਦੱਸੇ ਬਿਨਾਂ ਘਟਦਾ ਨਹੀਂ ਜੀ।
ਹੂੰ
ਜੇ ਆਪਾਂ ਕਿਸੇ ਨੂੰ ਦੱਸਾਂਗੇ ਨਹੀਂ, ਫਿਰ ਉਹ ਹੌਲੀ ਹੌਲੀ ਇੱਕ ਦਿਨ ਐਸੇ ਲੋਟ ਹੀ ਆ ਕੇ ਵੱਡੀ ਗੱਲ ਬਣ ਜਾਂਦੀ ਹੈ।
ਇੱਕ ਹੋਰ ਸਵਾਲ ਆ ਸਰਪੰਚ ਸਾਹਿਬ, ਪਿੰਡ ਦੇ ਉਹਦੇ ਲੋਕ ਕਾਫੀ ਉਹਨਾਂ ਦੇ ਘਰ ਦੇ ਬਾਹਰ ਇਕੱਠੇ ਹੋ ਗਏ ਸੀ ਜਿੱਦੇ ਮੈਂ ਗੱਲਬਾਤ ਉਹਨਾਂ ਨਾਲ ਖਬਰ ਕਰਨ ਆਇਆ।
ਠੀਕ ਹੈ ਜੀ।
ਬਹੁਤ ਸਾਰੇ ਲੋਕ ਸੀ ਤੁਹਾਡੇ ਪਿੰਡ ਦੇ ਜਾਂ ਬੀਬੀਆਂ ਸੀ, ਚਲੋ ਕੈਮਰੇ ਦੇ ਸਾਹਮਣੇ ਨਹੀਂ ਆਈਆਂ, ਪਰ ਮੈਂ ਅੱਜ ਇਹ ਗੱਲ ਕਲੀਅਰ ਵੀ ਕਰ ਦਿਆਂ, ਜਿਹੜੇ ਕਹਿ ਰਹੇ ਸੀ ਕਿ ਨਹੀਂ ਜੀ ਪਿੰਡ 'ਚ ਨਸ਼ਾ ਵਿਕ ਬਹੁਤ ਰਿਹਾ, ਪਿੰਡ 'ਚ ਨਸ਼ਾ ਵੇਚਣ ਵਾਲੇ ਹੈਗੇ ਆ, ਪਿੰਡ 'ਚ ਜਿਹੜੇ ਨਸ਼ਾ ਵੇਚਦੇ ਆ ਉਹ ਧਮਕੀਆਂ ਵੀ ਦਿੰਦੇ ਆ, ਇਹ ਵੀ ਦਿੰਦੇ ਆ, ਜਾਂ ਪਿੰਡ ਦੇ ਲੋਕਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਵੀ ਜੇ ਕੋਈ ਹੈ ਤਾਂ ਤੁਹਾਡੇ ਆ ਕੇ ਤੁਹਾਨੂੰ ਦੱਸਣ, ਕੋਈ ਕਲੀਅਰ ਗੱਲ ਕਰਨ?
ਨਹੀਂ, ਧਮਕੀਆਂ ਵਾਲੀ ਗੱਲ ਤਾਂ ਨਹੀਂ ਹੈਗੀ ਕਿ ਦੇਖੋ ਉਹ ਤਾਂ ਬਾਅਦ ਦੇ ਵਿੱਚ ਆਪਾਂ ਕਿਸੇ ਤੇ ਵੀ ਬਲੇਮ ਲਾ ਦਈਏ, ਨਾ ਹੀ ਕੋਈ ਐਡਾ ਵੱਡਾ ਸਾਡੇ ਕੋਈ ਸੌਦਾਗਰ ਆ ਨਸ਼ੇ ਦਾ ਵੀ ਜਿਹੜਾ ਕਿ ਚਿੱਟਾ ਸਾਡੇ ਸਰੇਆਮ ਹੀ ਵਿਕੀ ਜਾਂਦਾ ਗਾ। ਲਿਆਉਂਦੇ ਆ ਇਹ ਦੂਰ ਨੇੜੋਂ ਲਿਆਉਂਦੇ ਹੈਗੇ, ਪਰ ਪਿੰਡ ਦੇ ਵਿੱਚ ਨਹੀਂ ਅਸੀਂ ਕਹਿ ਸਕਦੇ ਵੀ ਸਾਡੇ ਪਿੰਡ ਦੇ ਨਸ਼ਾ ਹੈਗਾ ਜਿਹੜੇ ਉਹ ਵੀ ਮੁੰਡੇ ਲਿਆਉਂਦੇ ਸੀ ਉਹ ਪਿੰਡੋਂ ਨਸ਼ਾ ਥੋੜ੍ਹੀ ਲੈ ਕੇ ਆਇਆ ਜੀ, ਬਾਹਰੋਂ ਲੈ ਕੇ ਆਉਂਦੇ ਆ।
ਜੀ। ਬਾਹਰੋਂ ਲੈ ਕੇ ਆਉਂਦੇ,
ਉਹ ਵੀ ਪ੍ਰੂਫ ਹੋਇਆ ਵੀ ਕਿੱਧਰੋਂ ਲੈ ਕੇ ਆਉਂਦੇ ਸੀ, ਉਹ ਰਾਮਪੁਰਾ ਸਾਈਡ ਤੋਂ ਲੈ ਕੇ ਆਇਆ ਬੰਦੇ ਸਾਡੇ ਪਿੰਡੋਂ ਨਸ਼ਾ ਚਿੱਟਾ ਨਹੀਂ ਮਿਲਿਆ ਗਾ ਜੀ।
ਜੀ। ਜਿਸ ਦਿਨ ਉਹ ਮੁੰਡੇ ਦੀ ਕਾਲੂ ਦੀ ਕੁੱਟਮਾਰ ਹੁੰਦੀ ਆ, ਤੁਹਾਡੇ ਕੋਲੇ ਲੈ ਕੇ ਆਏ ਸੀ?
ਇਹਨਾਂ ਦੀ ਕੁੱਟਮਾਰ ਖੇਤ ਹੋਈ ਆ ਜੀ।
ਹੂੰ
ਉਦੋਂ ਬਾਅਦ ਦੇ ਵਿੱਚ ਕੋਈ ਮੁੰਡਾ ਇੱਥੇ ਲਾ ਗਿਆ ਆਪਣੇ ਬਾਰ ਕੋਲ ਹੀ ਇੱਧਰ।
ਹੂੰ
ਉਹ ਜਦੋਂ ਮੈਨੂੰ ਪਤਾ ਲੱਗਿਆ ਇੱਥੇ ਤਮਾਸ਼ਗਿਰੀ ਦਾ ਮੈਨੂੰ ਲੱਗਦਾ ਵੀ ਸੌ ਜਾਣਾ ਹੋ ਗਿਆ ਸੀ ਇਕੱਠਾ।
ਹੂੰ
ਕਿਸੇ ਨੇ ਗੱਡੀ ਨਹੀਂ ਕੱਢੀ, ਕਿਸੇ ਨੇ ਮੋਟਰਸਾਈਕਲ ਨਹੀਂ ਕੱਢਿਆ। ਫਿਰ ਮੇਰਾ ਇੱਕ ਮੈਂਬਰ ਆ ਗਿਆ ਹਾਕਮ ਸਿੰਘ ਚੌਹਾਨ, ਮੈਂ ਉਹਨੂੰ ਫੋਨ ਲਾਇਆ, ਮੈਂ ਕਿਹਾ ਛੇਤੀ ਗੱਡੀ ਲੈ ਕੇ ਆਪਣਾ, ਮੈਂ ਕਿਹਾ ਇਹਨਾਂ ਨੂੰ ਚੱਕ ਕੇ ਕਾਲੂ ਨੂੰ ਹੌਸਪੀਟਲ ਦਾਖਲ ਕਰਾ ਕੇ ਆ।
ਹੂੰ
ਅਸੀਂ ਆਪ ਗੱਡੀ ਭੇਜ ਕੇ ਮੈਂ ਹਾਕਮ ਸਿੰਘ ਚੌਹਾਨ ਨੂੰ ਭੇਜਿਆ ਵਾ, ਮੈਂਬਰ ਨੂੰ ਮੇਰੇ ਨੂੰ, ਉਹ ਦਾਖਲ ਕਰਾ ਕੇ ਆਇਆ ਉੱਥੇ ਜਾ ਕੇ ਜੀ। ਕੋਈ ਕਿਸੇ ਬੰਦੇ ਨੇ ਉਹਨੂੰ ਉੱਥੋਂ ਚੱਕਿਆ ਨਹੀਂ ਗਿਆ, ਉਹਨਾਂ ਚਿਰ ਇੱਥੇ ਘੰਟਾ ਬੈਠਾ ਰਿਹਾ ਹੈਗਾ, ਉਹ ਸੱਟ ਵੱਜੀ ਵੀ ਸੀ ਉਹਦੇ। ਪਰ ਸਾਡੀ ਤਾਂ ਸ਼ੁਰੂ ਤੋਂ ਹੀ ਆਦਤ ਇਹ ਰਹੀ ਆ ਸਰ, ਕੋਈ ਵੀ ਬੰਦਾ ਜੇ ਕਿਸੇ ਨੇ ਸੱਟ ਵੀ ਮਾਰੀ, ਕਿਸੇ ਨੇ ਵੀ ਮਾਰੀ, ਆਪਾਂ ਇਹ ਨਹੀਂ ਵੀ ਜਾਂ ਦੂਜੇ ਨਾਲ ਹੀ ਉਹ ਆ। ਸਾਡੀ ਆਦਤ ਇਹ ਹੁੰਦੀ ਹੈ ਵੀ ਇਹਨੂੰ ਕੇਰਾਂ ਚੱਕ ਲਓ, ਜੇ ਇਹ ਬੰਦਾ ਬਚ ਰਿਹਾ, ਉਹਦੇ ਸੱਟ ਫੇਟ ਘੱਟ ਗਈ ਜਾਂ ਕੋਈ ਬੰਦੇ ਦਾ ਨੁਕਸਾਨ ਹੀ ਹੋ ਗਿਆ, ਉਦੋਂ ਬਾਅਦ ਉਹ ਮਾਰਨ ਵਾਲਾ ਵੀ ਫਸੂਗਾ।
ਹੂੰ
ਵੀ ਆਪਾਂ ਇਨਸਾਨੀ ਤੌਰ ਤੇ ਅਸੀਂ ਹੁਣ ਤਾਂ ਜ਼ਿੰਮੇਵਾਰ ਹੋ ਗਏ ਪਿੰਡ ਦੇ। ਅਸੀਂ ਪਹਿਲਾਂ ਵੀ ਇਹੋ ਜਿਹਾ ਕੰਮ ਜਦੋਂ ਵੀ ਸਾਨੂੰ ਕੋਈ ਦਿੱਕਤ ਪੈਂਦੀ ਸੀ ਪਿੰਡ ਦੇ ਵਿੱਚ, ਅਸੀਂ ਆਪਦਾ ਚੱਕ ਕੇ ਭੱਜਦੇ ਉਸੇ ਟਾਈਮ ਬੰਦੇ ਨੂੰ।
ਮੈਂਬਰ ਸਾਹਿਬ ਵੀ ਇੱਥੇ ਹੀ ਹੈ, ਚੌਹਾਨ ਸਾਹਿਬ ਨਾਲ ਵੀ ਗੱਲ ਕਰਾਂਗੇ। ਆਜੋ ਸਰ, ਇੱਧਰ ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸੀਗਾ ਜੀ।
ਕੀ ਨਾਮ ਆ ਆਪਣਾ ਜੀ?
ਹਾਕਮ ਸਿੰਘ ਜੀ।
ਅੱਛਾ, ਜਿਸ ਦਿਨ ਮੁੰਡੇ ਦੀ ਇੱਥੇ ਕੁੱਟਮਾਰ ਹੋਈ ਜਾਂ ਇੱਥੇ ਤੁਹਾਡੇ ਬਿਠਾ ਗਿਆ ਸਰਪੰਚ ਸਾਹਿਬ ਦੇ ਗੇਟ ਦੇ ਵਿੱਚ, ਤੁਸੀਂ ਲੈ ਕੇ ਗਏ ਹੋ ਇਲਾਜ ਲਈ ਗੱਡੀ ਤੇ?
ਅ, ਮੇਰੇ ਕੋਲੇ ਸਰਪੰਚ ਸਾਹਿਬ ਦਾ ਫੋਨ ਆਇਆ ਸੀ, ਉਹ ਅ, ਕਹਿੰਦੇ ਵੀ ਤੇਜ਼ੀ ਨਾਲ ਆ ਜਾ ਗੱਡੀ ਲੈ ਕੇ ਅਤੇ ਕਾਲੂ ਦੇ ਕੋਈ ਸੱਟਾਂ ਸੁੱਟਾਂ ਵੱਜੀਆਂ, ਅਤੇ ਮੈਂ ਲੱਗਦਾ ਮੈਨੂੰ ਲੱਗਦਾ ਮੈਂ ਤਿੰਨ ਚਾਰ ਮਿੰਟਾਂ ਦੇ ਵਿੱਚ ਹੀ ਪਹੁੰਚ ਗਿਆ ਸੀ, ਉਹਨੂੰ ਦਾਖਲ ਕਰਵਾ ਕੇ ਆਏ ਫਿਰ ਤੱਪਾ ਮੰਡੀ ਹਸਪਤਾਲ 'ਚ।
ਉੱਥੇ ਜੀ?
ਹਾਂਜੀ।
ਇਹ ਜਿੰਨੇ ਵੀ ਮੁੰਡੇ ਆ ਜੀ ਦੇਖੋ, ਇਹ ਤਿੰਨ ਚਾਰ ਜਾਣੇ ਇਹਦੇ ਵਿੱਚ ਹੈਗੇ ਆ, ਟੋਟਲੀ ਇਹਨਾਂ ਦੀਆਂ ਜ਼ਮਾਨਤਾਂ ਹੋ ਗਈਆਂ ਨੇਗੀਆਂ। ਉਹ ਤਾਂ ਹੁਣ ਦੇਖੋ ਕੋਰਟ ਨੇ ਜ਼ਮਾਨਤਾਂ ਦਿੱਤੀਆਂ ਜੀ, ਉਹ 'ਚ ਹੁਣ ਪੰਚਾਇਤ ਦਾ ਕੀ ਰੋਲ ਆ?
ਅੱਛਾ, ਇਹ ਗੱਲ ਵੀ ਕਹੀ ਸੀ ਤੁਸੀਂ ਕਾਲੂ ਦੀ ਮਾਤਾ ਨੂੰ ਵੀ ਭਾਈ ਉਹਨਾਂ ਨੇ ਵੀ ਪੁਲਿਸ ਨੂੰ ਪੈਸੇ ਦੇ ਤੇ ਤੁਸੀਂ ਵੀ ਦੇ ਦਿਓ, ਮੈਂ ਕੀ ਕਰਾਂ?
ਨਹੀਂ ਨਹੀਂ, ਇਹ ਤਾਂ ਸਾਰੇ ਐਵੇਂ ਕਹਿਣ ਦੀਆਂ ਗੱਲਾਂ ਹੋਰ ਹੁੰਦੀਆਂ ਲੋਕਾਂ ਦੀਆਂ, ਸੱਚਾਈ ਕੁਛ ਹੋਰ ਹੁੰਦੀ ਹੈਗੀ। ਉਹ ਤਾਂ ਬਲੇਮ ਫਿਰ ਲਾਉਣ ਲੱਗ ਜਾਂਦੇ ਹੈਗੇ ਵੀ ਖਾਨੀ ਵੀ ਐ ਲੋੜ ਆ, ਆਪਾਂ ਐਂ ਕਰ ਲਈਏ। ਇਹ ਗੱਲ ਉਹ ਕੋਈ ਵੀ ਨਹੀਂ ਕਹਿ ਸਕਦਾ। ਦੇਖੋ ਕੱਲ੍ਹ ਉਹਨੇ ਇੱਕ ਬਿਆਨ ਦਿੱਤਾ ਕਾਲੂ ਨੇ, ਮੈਨੂੰ ਆਪਦਾ ਕੋਈ ਦੁੱਖ ਨਹੀਂ, ਚੱਲ ਮੈਨੂੰ ਫੇਰ ਵੀ ਮਾੜਾ ਕਹਦੇ ਕੋਈ ਦੁੱਖ ਨਹੀਂ। ਕੱਲ੍ਹ ਉਹਨੇ ਪੂਰੇ ਪੰਜਾਬ ਦੀਆਂ ਪੰਚਾਇਤਾਂ ਨਿੰਦਦੀਆਂ।
ਹੂੰ।
ਮੈਂ ਵੀ ਸਰਪੰਚ ਯੂਨੀਅਨ ਦਾ ਮੀਤ ਪ੍ਰਧਾਨ ਹੋਣ ਦੇ ਨਾਂ ਤੇ ਮੈਨੂੰ ਇਸ ਗੱਲ ਦੀ ਥੋੜ੍ਹਾ ਜਿਹਾ ਉਹ ਆਇਆ ਵੀ ਯਾਰ ਚਲ ਇੱਕ ਮਾੜਾ ਹੋਊ ਸਰਪੰਚ, ਦੋ ਦਸ ਮਾੜੇ ਹੋਣਗੇ, ਪਰ ਪੂਰੀ ਪੰਚਾਇਤ ਪੰਜਾਬ ਦੀਆਂ ਤਾਂ ਨਹੀਂ ਮਾੜੀ। ਉਹਨੇ ਇਹ ਗੱਲ ਕਹੀ ਆ ਕੈਮਰੇ ਤੇ, ਕਹਿੰਦਾ ਵੀ ਪੂਰੀਆਂ ਹੀ ਪੰਚਾਇਤਾਂ ਹੀ ਇਸੇ ਤਰ੍ਹਾਂ ਜ- ਕਰਦੀਆਂ ਨੇ, ਰਲੀਆਂ ਹੋਈਆਂ ਨੇਗੀਆਂ। ਵੀ ਦੱਸੋ, ਇਸ ਤਰ੍ਹਾਂ ਨਹੀਂ ਹੁੰਦਾ ਜੀ। ਇਹ ਥੋੜ੍ਹਾ ਜਿਹਾ ਸੋਚ ਕੇ ਬੰਦੇ ਨੂੰ ਮੀਡੀਆ ਤੇ ਬਿਆਨ ਦੇਣਾ ਚਾਹੀਦਾ ਗਾ।
ਜੁੜੇ ਰਹੋ malukatv ਨਾਲ। ਧੰਨਵਾਦ ਜੀ।